ਹੁਣ ਹੋਇਆ ਕਿ ਸੰਜੋਗ ਬਣ ਗਏ, ਹੁਣ ਤਰਨਾ ਕਿਸੇ ਬਹਾਨੇ ਰਾਜੇ ਹਰੀ ਚੰਦ ਨੇ ਸੀ। ਇਹਦੇ ਵਿੱਚ ਇਹ ਪ੍ਰਮਾਣ ਦਿੱਤਾ ਗਿਆ ਹੈ ਵੀ ਤੁਹਾਨੂੰ ਜ਼ਿੰਦਗੀ ਵਿੱਚ ਪਦਾਰਥ ਬਹੁਤ ਮਿਲ ਸਕਦੇ ਆ, ਘਰ ਵੱਡੇ ਮਿਲ ਸਕਦੇ ਆ, ਪਰ ਕਿਤੇ ਜਾ ਕੇ ਵੀ ਸਤਸੰਗ ਨਹੀਂ ਛੱਡਣੀ। ਹੁਣ ਇਹ ਜਦੋਂ ਇਹਦਾ ਵਿਆਹ ਹੋਇਆ ਰਾਜੇ ਹਰੀ ਚੰਦ ਨਾਲ, ਚਲੀ ਗਈ ਹੁਣ ਮਹਿਲਾਂ ਵਿੱਚ। ਹੁਣ ਰਾਜਿਆਂ ਦੇ ਵੱਡੇ ਵੱਡੇ ਮਹਿਲ ਹੁੰਦੇ ਆ, ਤੁਹਾਨੂੰ ਪਤਾ ਵੀ ਵਸਤਰ ਵੀ ਮਹਿੰਗੇ ਪਾਉਣੇ ਤੇ ਖਾਣੇ ਵੀ ਮਹਿੰਗੇ ਖਾਣੇ, ਤੇ ਜੇ ਇਹੋ ਜਿਹੇ ਮਾਹੌਲ ਦੇ ਵਿੱਚ ਰੱਬ ਦਾ ਨਾਂ ਚੇਤੇ ਰਹਿ ਜੇ ਤਾਂ ਕਿੰਨਾ ਕੁ ਜੁੜਿਆ ਹੋ ਸਕਦਾ ਮਨੁੱਖ। ਆਖੋ ਸਤਨਾਮ। ਇੰਨਾ ਕੁਝ ਹੁੰਦੇ ਹੋਏ ਹੁਣ ਰਾਣੀ ਮਹਿਲਾਂ ਵਿੱਚ ਪਹੁੰਚੀ, ਪਹਿਨਣ ਨੂੰ ਮਹਿੰਗੇ ਬਸਤਰ ਨੇ ਤੇ ਖਾਣ ਨੂੰ ਮਹਿੰਗੇ ਖਾਣੇ ਆ, ਰਸ ਭੋਗਣ ਪੂਰੇ, ਆਪਾਂ ਸੁਣਿਆ ਸੀ ਨਾ ਸ਼ਬਦ। ਤੇ ਹੁਣ ਕਈ ਦਿਨ ਲੰਘੇ ਨਾ, ਜਦੋਂ 5-7 ਦਿਨ ਲੰਘੇ, ਦਾਸੀਆਂ ਆਲੇ ਦੁਆਲੇ ਫਿਰਦੀਆਂ ਨੇ। ਹੁਣ ਸਤਕਾਰ ਤਾਂ ਬਹੁਤ ਹੈ, ਪਰ ਚੇਤੇ ਆ ਗਈ ਗੱਲ ਵੀ ਇੱਥੇ ਨਾ ਤਾਂ ਕਿਸੇ ਕੋਲੇ ਅੰਮ੍ਰਿਤ ਵੇਲਾ ਤੇ ਨਾ ਹੀ ਕੋਈ ਇੱਥੇ ਸਤਸੰਗ ਕਰਦਾ ਹੈ, ਨਾ ਹੀ ਇੱਥੇ ਕੋਈ ਰੱਬ ਦੀ ਗੱਲ ਕਰਦਾ ਹੈ। ਆਖੋ ਸਤਨਾਮ। ਮਨ ਹੈਰਾਨ ਹੋ ਗਿਆ, ਹੈਰਾਨੀ ਆ ਗਈ ਮਨ ਵਿੱਚ ਵੀ ਇਹ ਕਿਹੋ ਜਿਹਾ ਮਾਹੌਲ ਹੈ ਇੱਥੇ। ਇੱਥੇ ਤਾਂ ਕੋਈ 8-8 ਵਜੇ ਤੱਕ ਉੱਠਦਾ ਹੀ ਨਹੀਂ, ਦਲਿੱਦਰ ਹੀ ਦਲਿੱਦਰ ਹੈ ਨਿਰਾ, ਕਾਹਦੇ ਮਹਿਲ ਨੇ ਇਹ? ਤੇ ਘਰ ਮਰਹਟ ਸਾਰ ਕੇ ਭੂਤ ਵਸੈ ਤਨ ਮਾਹੇ। ਮੈਨੂੰ ਮਹਿਲ ਨਹੀਂ ਲੱਗਦਾ, ਮੈਨੂੰ ਤਾਂ ਭੂਤਾਂ ਦਾ ਘਰ ਲੱਗਦਾ ਹੈ। ਆਖੋ ਸਤਨਾਮ। ਤਾਰਾ ਰਾਣੀ ਦਾਸੀਆਂ ਨੂੰ ਪੁੱਛਦੀ ਹੈ, ਕਹਿੰਦੀ ਵੀ ਇੱਥੇ ਕੋਈ ਸਤਸੰਗ, ਕੋਈ ਨਾਮ ਦੀ ਗੱਲ, ਵੀ ਰਾਜਾ ਸਤਸੰਗ ਨਹੀਂ ਕਰਨ ਜਾਂਦਾ ਕਿਤੇ? ਉਹ ਕਹਿੰਦੀਆਂ ਵੀ ਨਹੀਂ ਨਹੀਂ, ਇਹ ਕੋਈ ਸਤਸੰਗ ਨਹੀਂ ਕਰਦਾ, ਇਹ ਤਾਂ ਬਸ ਆਪਣੇ ਹਿਸਾਬ ਨਾਲ ਉੱਠਦੇ ਆ ਤੇ ਆਪਣਾ ਮੌਜ ਮਸਤੀ 'ਚ ਰੰਗੇ ਰਹਿੰਦੇ ਆ। ਉਹ ਕਹਿੰਦੀ ਅੱਛਾ। ਉਹ ਦਾਸੀਆਂ ਨੂੰ ਕਹਿੰਦੇ ਵੀ ਮੈਂ ਤਾਂ ਜਿੱਥੇ ਰਹਿੰਦੀ ਸੀ ਨਾ, ਮੈਂ ਸਤਸੰਗ ਬਹੁਤ ਕਰਦੀ ਸੀ। ਸਾਡੇ ਕੋਈ ਵੀ ਆਉਂਦਾ ਕਥਾ ਕੀਰਤਨ ਹੁੰਦਾ ਤੇ ਅਸੀਂ ਸਾਰੇ ਸਤਸੰਗੀ ਲੋਕ ਜਾਂਦੇ ਤੇ ਅਸੀਂ ਵੀ ਜਾਂਦੇ ਸੀ, ਬੈਠ ਕੇ ਸਤਸੰਗ ਸੁਣਦੇ ਤੇ ਘਰ ਆ ਜਾਂਦੇ ਸੀ। ਬੜਾ ਅੱਛੀ ਨੀਂਦ ਆਉਂਦੀ ਸੀ, ਮਨ ਨੂੰ ਸਕੂਨ ਮਿਲਦਾ ਸੀ। ਪਰ ਇੱਥੇ ਸਤਸੰਗ ਨਹੀਂ ਮਿਲ ਰਹੀ ਮੈਨੂੰ।
ਚੰਗਾ ਤੁਸੀਂ ਇਦਾਂ ਕਰਿਓ, ਜਿੱਦਾਂ ਇੱਥੇ ਸਤਸੰਗ ਹੋਈ ਨਾ ਕਿਤੇ, ਤੁਸੀਂ ਮੈਨੂੰ ਦੱਸਿਓ ਜ਼ਰੂਰ ਤੇ ਆਪਾਂ ਸਤਸੰਗ ਤੇ ਚੱਲਾਂਗੇ। ਉਹ ਕਹਿੰਦੀਆਂ ਵੀ ਅਸੀਂ ਤਾਂ ਨਹੀਂ ਜਾ ਸਕਦੇ ਰਾਜੇ ਦੇ ਹੁਕਮ ਤੋਂ ਬਿਨਾਂ, ਦਾਸੀਆਂ ਕੰਮ ਕਰਦੀਆਂ, ਰੋਜ਼ਗਾਰ ਹੈ, ਅਸੀਂ ਤੇ ਨਹੀਂ ਜਾ ਸਕਦੀਆਂ, ਪਰ ਮੈਨੂੰ ਦੱਸਿਓ ਮੈਂ ਜਾਵਾਂਗੀ। ਇੱਕ ਦਿਨ ਹੋਇਆ ਕਿ ਕਥਾ ਕੀਰਤਨ ਦੀ ਆਵਾਜ਼ ਆਉਂਦੀ ਹੈ, ਆਵਾਜ਼ ਕੰਨਾਂ ਵਿੱਚ ਪਈ ਤੇ ਮਨ ਨੇ ਹਲੂਣਾ ਖਾਧਾ ਕਿ ਆਵਾਜ਼ ਆਉਂਦੀ ਲੱਗਦੀ ਹੈ। ਦਾਸੀਆਂ ਕਹਿੰਦੀਆਂ ਹਾਂ ਰਾਣੀ ਆਵਾਜ਼ ਆਉਂਦੀ ਹੈ। ਸਾਧ ਸੰਗਤ ਮਿਲ ਗਾਵਦੇ ਰਾਤੀ ਜਾਏ ਸੁਣੈ ਗੁਰਬਾਣੀ। ਭਾਈ ਗੁਰਦਾਸ ਜੀ ਕਹਿੰਦੇ ਆ ਕਿ ਜਦੋਂ ਆਵਾਜ਼ ਸੁਣੀ ਤੇ ਤਿਆਰੀ ਕੀਤੀ ਸਤਸੰਗ ਵਿੱਚ ਜਾਣ ਦੀ, 12-1 ਵਜੇ ਇਸ਼ਨਾਨ ਕੀਤਾ, ਭਜਨ ਪਾਠ ਕੀਤਾ, ਉਸ ਤੋਂ ਬਾਅਦ ਅਰਦਾਸ ਕਰਕੇ ਸਤਸੰਗ ਨੂੰ ਚੱਲ ਪਈ। ਜਦੋਂ ਸੁਣਿਆ ਵੀ ਸਤਸੰਗ ਦੇ ਵਿੱਚ ਗੁਰੂ ਦੇ ਪਿਆਰੇ ਸ਼ਬਦ ਗਾ ਰਹੇ ਆ, ਰਾਤੀ ਜਾਏ ਸੁਣੇ ਗੁਰਬਾਣੀ, ਜਾਣ ਲੱਗ ਪਈ। ਇੱਕ ਦੋ ਦਿਨ ਜਾਂਦੀ ਰਹੀ। ਇੱਕ ਦਿਨ ਰਾਜੇ ਨੂੰ ਜਾਗ ਆ ਗਈ। ਪਿੱਛੋਂ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਵਿਹਾਣੀ, ਵੀ ਇੰਨਾ ਹਨੇਰਾ ਹੈ, ਅੱਧੀ ਰਾਤ ਲੱਗਦੀ ਸੀ ਉਹਨੂੰ ਤਾਂ ਹੁਣ ਅੰਮ੍ਰਿਤ ਵੇਲਾ, ਕਈਆਂ ਨੂੰ 3 ਵਜੇ ਹੁਣ 4 ਵਜੇ, ਹੁਣ ਉਹ ਰਾਤ ਹੀ ਕਹਿੰਦੇ ਆ ਰਾਤ ਮੈਂ ਗਿਆ ਸੀ, ਪਰ ਅੰਮ੍ਰਿਤ ਵੇਲਾ 12 ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ। ਪਿੱਛੋਂ ਰਾਜਾ ਜਾਗਿਆ ਅੱਧੀ ਰਾਤ ਨਿਖੰਡ ਵਿਹਾਣੀ। ਜਦੋਂ ਰਾਜਾ ਜਾਗਿਆ, ਹੁਣ ਰਾਣੀ ਨੂੰ ਇਦਾਂ ਸੀ ਵੱਧ ਤੋਂ ਵੱਧ ਪਿੱਛੇ ਆ ਜਾਏਗਾ, ਆਪਾਂ ਸਤਸੰਗ ਵਿੱਚ ਬੈਠੇ ਹੋਵਾਂਗੇ, ਆਪਾਂ ਨੂੰ ਕੀ ਚਿੰਤਾ ਹੈ। ਰਾਣੀ ਦਿਸ ਨਾ ਆਵਈ, ਮਨ ਵਿੱਚ ਵਰਤ ਗਈ ਹੈਰਾਨੀ। ਉਹ ਰਾਣੀ ਦਿਸੀ ਨਾ ਤੇ ਮਨ ਹੈਰਾਨ ਹੋ ਗਿਆ। ਹੁੰਦਾ ਵੀ ਹੈ, ਕੋਈ ਬਿਨਾਂ ਪੁੱਛੇ ਚਲਾ ਜਾਏ ਘਰੋਂ, ਰਿਸ਼ਤਾ ਇੱਕ ਪਤੀ ਪਤਨੀ ਦਾ, ਵਿਸ਼ਵਾਸ ਤੇ ਖੜਾ ਹੈ।
ਹੈਰਾਨ ਤਾਂ ਹੋਣਾ ਹੀ ਸੀ, ਮਨ ਵਿੱਚ ਹੈਰਾਨੀ ਸੁਭਾਵਿਕ ਹੀ ਹੈ, ਹੋਣੀ ਵੀ ਚਾਹੀਦੀ ਸੀ। ਹੈਰਾਨ ਹੋ ਗਿਆ ਰਾਜਾ, ਰਾਣੀ ਦਿਸਣ ਨਾ ਆਵੀ, ਮਨ ਵਿੱਚ ਵਰਤ ਗਈ ਹੈਰਾਨੀ। ਦਾਸੀਆਂ ਨੂੰ ਸੱਦਿਆ ਫਟਾਫਟ, ਘਬਰਾ ਗਿਆ, ਦੱਸੋ ਕਿੱਥੇ ਹੈ ਰਾਣੀ, ਕਿਤੇ ਦਿਸਦੀ ਨਹੀਂ, ਇੰਨਾ ਹਨੇਰਾ ਹੈ। ਤੇ ਜਦੋਂ ਪੁੱਛਿਆ ਨਾ ਦਾਸੀਆਂ ਨੂੰ, ਤੇ ਉਹਨਾਂ ਨੇ ਕਿਹਾ ਕਿ ਐ ਰਾਜਨ, ਰਾਣੀ ਅੱਜ ਹੀ ਨਹੀਂ ਗਈ, ਉਹ ਤੇ ਜਾ ਰਹੀ ਹੈ 2 ਦਿਨਾਂ ਤੋਂ। ਅੱਛਾ, ਤੁਸੀਂ ਵੇਖ ਲਿਓ ਵੀ ਕਿੱਥੇ ਜਾਂਦੀ ਹੈ। ਉਹਨੇ ਕਿਹਾ ਸੀ ਵੀ ਤੁਸੀਂ ਨਹੀਂ ਦੱਸਣਾ, ਮੈਂ ਆਪੇ ਦੱਸ ਦਿਆਂਗੀ। ਮੈਂ ਬੁਲਾਉਣਾ ਤਾਂ ਸਤਸੰਗ ਵਿੱਚ ਸੀ ਉਹਨੇ, ਵੀ ਮੈਂ ਇਦਾਂ ਕਿੰਨੇ ਕੁ ਦਿਨ ਜਾਵਾਂਗੀ ਚੋਰੀ, ਆਖਰ ਨੂੰ ਰਾਜੇ ਨੂੰ ਲਾਉਣਾ ਪੈਣਾ, ਵੀ ਇਹੋ ਜਿਹੀ ਖੇਡ ਵਰਤਾਵਾਂ ਵੀ ਰਾਜਾ ਪਿੱਛੇ ਆਵੇ। ਤੇ ਜਦੋਂ ਸੋਚਿਆ ਵੀ ਜਾਏਗੀ ਕੱਲ੍ਹ ਨੂੰ ਵੀ, ਕਹਿੰਦੇ ਰਾਜਾ ਨਾ ਉਦਾਂ ਹੀ ਪੈ ਗਿਆ, ਸੁੱਤਾ ਨਹੀਂ ਹੈ, ਧਿਆਨ ਰੱਖਿਆ। ਹੋਰ ਤਰਾਤੀ ਉੱਠ ਕੇ ਚੱਲਿਆ ਪਿੱਛੇ ਤਰਲ ਜੁਆਣੀ। ਕਹਿੰਦੇ ਪਿੱਛੇ ਹੋਰ ਦੂਸਰੀ ਰਾਤ ਨੂੰ ਹੋਰ ਤਰਾਤੀ ਉੱਠ ਕੇ, ਭਾਈ ਗੁਰਦਾਸ ਜੀ ਦੱਸਦੇ ਆ, ਹੋਰ ਤਰਾਤੀ ਉੱਠ ਕੇ ਚੱਲਿਆ ਪਿੱਛੇ ਤਰਲ ਜੁਆਣੀ। ਕਹਿੰਦੇ ਨਿਗਾਹ ਰੱਖੀ ਤੇ ਰਾਣੀ ਉੱਠੀ ਉਵੇਂ ਹੀ, ਤੇ ਪੈਰਾਂ ਵਿੱਚ ਆਮ ਜੁੱਤੇ ਨਹੀਂ ਪਾਏ ਸੀ, ਸੋਨੇ ਦੀਆਂ ਖੁੜਾਵਾਂ ਪਾਈਆਂ ਹੋਈਆਂ ਸੀ। ਆਖੋ ਸਤਨਾਮ। ਕਿਉਂਕਿ ਰਾਣੀ ਸੀ ਮਹਿਲਾਂ ਦੀ, ਪੁਸ਼ਾਕਾਂ ਦੀ ਲੱਗਿਆ ਹੁੰਦਾ ਸੋਨਾ। ਤੇ ਇਸ਼ਨਾਨ ਕੀਤਾ, ਉੱਠ ਕੇ ਗਈ ਤੇ ਨਾਲ ਹੀ ਰਾਜਾ ਹੋਰ ਤਰਾਤੀ ਉੱਠ ਕੇ ਚੱਲਿਆ ਪਿੱਛੇ ਤਰਲ ਜੁਆਣੀ। ਕੀ ਹੋਇਆ ਜਦੋਂ ਜਾ ਕੇ ਵੇਖਿਆ, ਰਾਣੀ ਪਹੁੰਚੀ ਸੰਗਤੀ, ਸੰਗਤ ਵਿੱਚ ਗਈ ਤੇ ਜਾ ਕੇ ਜਦੋਂ ਵੇਖਿਆ, ਰਾਜੇ ਦਾ ਮਨ ਟਿਕਾ ਵਿੱਚ ਆ ਗਿਆ ਕੁਛ। ਉਹ ਕਹਿੰਦਾ ਵੀ ਇੱਥੇ ਧਾਰਮਿਕ ਲੋਕ ਨੇ, ਆਸਤਕ ਲੋਕ ਨੇ, ਸਤਸੰਗੀ ਲੋਕ ਨੇ, ਭਜਨ ਗਾ ਰਹੇ। ਇਹ ਥੋੜਾ ਜਿਹਾ ਟਾਈਮ ਖੜਿਆ, ਉੱਥੇ ਸ਼ਬਦ ਪੜ੍ਹ ਰਹੇ ਸੀ ਗੁਰੂ ਦੇ, ਪਰ ਧਿਆਨ ਦੀ ਗੱਲ ਆ ਨਾ, ਧਿਆਨ ਤਾਂ 5 ਮਿੰਟ ਹੀ ਲੱਗ ਜੇ ਨਾ, ਜੇ ਸਮਝ ਆ ਗਈ ਉਹ ਨਹੀਂ ਤਾਰ ਦੇਣਾ। ਆਖੋ ਸਤਨਾਮ।
ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਇੱਕ ਸ਼ਬਦ ਵੀ ਮਨ ਵਿੱਚ ਵਸ ਜਾਏ ਤਾਂ। ਉਹ ਰਾਜੇ ਨੇ ਸ਼ਬਦ ਵੀ ਸੁਣਿਆ, ਉਹ ਸ਼ਬਦ ਪੜ੍ਹ ਰਹੇ ਸੀ, ਸਿਮਰਨ ਭਜਨ ਦਇਆ ਨਹੀਂ ਕੀਨੀ ਤਉ ਮੁਖ ਚੋਟਾਂ ਖਾਏਗਾ। ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਥੋੜ੍ਹੀ ਜਿਹੀ ਸਮਝ ਵੀ ਪਈ ਵੀ ਇਹ ਭਜਨ ਸਿਮਰਨ ਕਰਨਾ ਜ਼ਰੂਰੀ ਹੈ, ਨਾ ਕਰੇ ਤਾਂ ਚੋਟਾਂ ਖਾਣੀਆਂ ਪੈਂਦੀਆਂ ਨੇ। ਐਦਾਂ ਸੁਣਿਆ ਪਰ ਮਨ ਨਹੀਂ ਖੜਿਆ। ਕੀਤਾ ਕੀ ਇਹਨੇ? ਰਾਣੀ ਪਹੁਤੀ ਸੰਗਤੀ ਰਾਜੇ ਖੜੀ ਖੜਾਓ ਨਿਸ਼ਾਨੀ। ਇਹ ਨਿਸ਼ਾਨੀ ਚੱਕ ਲਿਆਇਆ, ਭਾਵ ਇੱਕ ਖੁੜਾਮ ਚੁੱਕ ਲਿਆਇਆ। ਖੁੜਾਮ ਜਦੋਂ ਚੁੱਕੀ ਤੇ ਲਿਆ ਕੇ ਘਰ ਵਿੱਚ ਅਲਮਾਰੀ ਬਣੀ ਹੋਈ ਸੀ, ਉਹਦੇ ਵਿੱਚ ਰੱਖ ਦਿੱਤੀ। ਹੁਣ ਇੱਕ ਟੱਕ ਬਹਿ ਗਿਆ ਵੀ ਦੱਸਣਾ ਪਏਗਾ ਰਾਣੀ ਨੂੰ ਆ ਕੇ। ਇਹ ਆਪਣੇ ਮਹਿਲ ਵਿੱਚ ਬਿਰਾਜਮਾਨ ਹੋਇਆ ਤੇ ਰਾਣੀ ਦੀ ਉਡੀਕ ਕਰ ਰਿਹਾ ਵੀ ਇੱਕ ਪੈਰ 'ਚ ਖੁੜਾਮ ਪਾਈ ਹੋਏਗੀ ਤੇ ਇੱਕ ਵਿੱਚ ਨਹੀਂ ਪਾਈ ਹੋਏਗੀ। ਉਧਰ ਹੁਣ ਜਦੋਂ ਸਮਾਪਤੀ ਹੋਈ ਕਥਾ ਕੀਰਤਨ ਦੀ, ਜਿਵੇਂ ਆਪਾਂ ਜੁੱਤੇ ਹੁਣ ਲੱਭਦੇ ਹਾਂ ਆਪਣੇ ਪਾਉਂਦੇ ਹਾਂ, ਜਦੋਂ ਰਾਣੀ ਗਈ ਤੇ ਵੇਖਿਆ ਵੀ ਇੱਕ ਖੁੜਾਮ ਨਹੀਂ ਹੈ। ਉਹ ਰਾਣੀ ਨੇ ਸੋਚਿਆ ਵੀ ਸਮੇਂ ਚੰਗੇ ਸੀ ਉਦੋਂ ਦੇ, ਵੀ ਜੇ ਕੋਈ ਖੁੜਾਮ ਚੋਰੀ ਕਰਦਾ ਤਾਂ ਦੋਵੇਂ ਹੀ ਲੈ ਕੇ ਜਾਂਦਾ, ਇਹ ਕਿਹੜਾ ਕੋਈ ਸਸਤੀਆਂ ਨੇ, ਸੋਨੇ ਦੀਆਂ ਨੇ, ਇੱਕ ਖੁੜਾਮ ਤਾਂ ਨਹੀਂ ਕੋਈ ਲੈ ਕੇ ਜਾਂਦਾ, ਕਿਵੇਂ ਹੋ ਸਕਦਾ ਇਹਨੂੰ ਐਦਾਂ ਹੋ ਤੇ ਗਿਆ ਸ਼ੱਕ ਪਹਿਲਾਂ ਵੀ ਹੋ ਸਕਦਾ ਰਾਜਾ ਮੇਰੇ ਪਿੱਛੇ ਆਇਆ ਹੋਵੇ ਤੇ ਖੁੜਾਮ ਲੈ ਗਿਆ ਹੋਵੇ, ਪਰ ਮੈਂ ਇੱਕ ਖੁੜਾਮ ਪਾ ਕੇ ਜਾਵਾਂਗੀ ਮਹਿਲਾਂ ਵਿੱਚ ਕਿਵੇਂ, ਇਹ ਤੇ ਔਖਾ ਹੋ ਜਾਏਗਾ ਕੰਮ। ਇਹ ਜਿਹੜੇ ਕਥਾ ਕੀਰਤਨ ਨਾਮ ਜਪਾ ਰਹੇ ਸੀ ਸਾਧੂ, ਉਹਨਾਂ ਕੋਲ ਹੀ ਗਈ, ਦੱਸਿਆ ਜਾ ਕੇ ਜੀ ਇਦਾਂ ਕਰਕੇ ਮੇਰੀ ਖੁੜਾਮ ਸੀ ਨਾ ਜਿਹੜੀ ਬਹੁਤ ਮਹਿੰਗੀ ਸੀ, ਉਹ ਚੱਕੀ ਗਈ ਤੇ ਕੀ ਕਰ ਸਕਦੇ ਆ। ਉਹ ਕਹਿੰਦੇ ਵੀ ਵੇਖੋ ਕਾਲ ਪੁਰਖ ਦੇ ਹੱਥ ਹੈ, ਅਰਦਾਸ ਕਰੋ, ਕੋਈ ਗੱਲ ਨਹੀਂ, ਸੱਚੇ ਮਨੋਂ ਅਰਦਾਸ ਕਰੋ ਸਾਰੀ ਸੰਗਤ, ਤੇ ਹੋ ਸਕਦਾ ਹੈ ਹੋਏਗਾ ਹੀ, ਵਿਸ਼ਵਾਸ ਸੀ ਗੁਰੂ ਦੀ ਕਿਰਪਾ ਹੋ ਜਾਏ, ਕਿਰਪਾ ਹੋ ਜਾਏਗੀ। ਭਾਈ ਗੁਰਦਾਸ ਜੀ ਕਹਿੰਦੇ ਆ ਸਾਧ ਸੰਗਤ ਆਰਾਧਿਆ, ਸਾਰੀ ਸਾਧ ਸੰਗਤ ਨੇ ਮਿਲ ਕੇ ਅਰਦਾਸ ਕੀਤੀ। ਸਾਧ ਸੰਗਤ ਆਰਾਧਿਆ, ਸੰਗਤ ਵਿੱਚ ਅਰਦਾਸ ਕਰਾਉਣੀ। ਸਾਧ ਸੰਗਤ ਜੀ, ਕਦੇ ਵੀ ਇਹ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ। ਕੋਈ ਕਾਰਜ ਹੈ, ਸਤਸੰਗ ਵਿੱਚ ਅਰਦਾਸ ਕਰੀਏ। ਹੋ ਸਕਦਾ ਸਾਡੀ ਕੱਲਿਆਂ ਦੀ ਨਾ ਸੁਣੇ, ਕੋਈ ਕਮਾਈ ਵਾਲੀ ਰੂਹ ਹੋਵੇ, ਸਾਰੀ ਸੰਗਤ ਦੀ ਅਰਦਾਸ ਪਰਮਾਤਮਾ ਸੁਣ ਸਕਦਾ ਹੈ। ਆਖੋ ਸਤਨਾਮ। ਸਾਧ ਸੰਗਤ ਅਰਾਧਿਆ, ਜੋੜੀ ਜੁੜੀ ਖੜਾਉ ਪੁਰਾਣੀ। ਕਹਿੰਦੇ ਜਦੋਂ ਦੁਬਾਰਾ ਆ ਕੇ ਵੇਖਿਆ, ਐਸੀ ਕਿਰਪਾ ਹੋਈ, ਬਖਸ਼ਿਸ਼ ਹੋਈ, ਜਿਵੇਂ ਪੁਰਾਣੀ ਹੂਬਹੂ ਉਸੇ ਨਾਲ ਦੀ ਖੁੜਾਮ ਉਹਦੇ ਨਾਲ ਪਈ ਹੈ। ਆਖੋ ਸਤਨਾਮ। ਦੇਖੋ, ਵਿਸ਼ਵਾਸ ਦੀ ਗੱਲ ਹੈ ਨਾ, ਭਰੋਸੇ ਦੀ ਗੱਲ ਹੈ। ਐਡੀ ਵੱਡੀ ਬਖਸ਼ਿਸ਼ ਹੋਈ। ਭਾਈ ਗੁਰਦਾਸ ਜੀ ਕਹਿੰਦੇ ਆ, ਸਾਧ ਸੰਗਤ ਅਰਾਧਿਆ, ਜੋੜੀ ਜੁੜੀ ਖੜਾਉ ਪੁਰਾਣੀ। ਤੇ ਪਾ ਕੇ ਰਾਣੀ ਮਹਿਲਾਂ ਵਿੱਚ ਚਲੀ ਗਈ। ਹੁਣ ਰਾਜਾ ਵੇਟ ਕਰ ਰਿਹਾ ਸੀ ਵੀ ਆਏਗੀ, ਮੈਂ ਪੁੱਛਾਂਗਾ, ਮੈਂ ਡਾਂਟਾਂਗਾ ਵੀ ਗਈ ਤਾਂ ਤੂੰ ਗਈ ਕਿੱਥੇ ਸੀ। ਰਾਜੇ ਡਿੱਠਾ ਚਲਤ ਇਹੋ, ਇਹ ਖੜਾਮ ਹੈ ਚੋਜ ਬਿਡਾਣੀ। ਆਹ ਕੀ ਕੌਤਕ ਵਰਤਿਆ, ਬਦਲ ਗਿਆ ਮਨ। ਰਾਣੀ, ਮੈਂ ਤੈਨੂੰ ਕੁਛ ਨਹੀਂ ਕਵਾਂਗਾ, ਪਰ ਮੈਨੂੰ ਇਦਾਂ ਦੱਸ ਵੀ ਐਸਾ ਕਿਹੜਾ ਸੁਨਿਆਰਾ ਐਡੀ ਛੇਤੀ ਲੱਭ ਲਿਆ ਜਿਹਨੇ ਇਹਦੇ ਨਾਲ ਦੀ ਖੜਾਮ ਬਣਾਤੀ। ਆਖੋ ਸਤਨਾਮ। ਵੇਖਿਆ ਵੀ ਤੀਸਰੀ ਖੜਾਮ ਕਹਿੰਦੇ ਅਲਮਾਰੀ ਵਿੱਚ ਪਈ ਸੀ। ਸਾਧ ਸੰਗਤ ਵਿੱਟੋਂ ਕੁਰਬਾਨੀ, ਕਹਿੰਦੇ ਸਤ ਸੰਗਤ ਤੋਂ ਕੁਰਬਾਨ ਜਾਣਾ ਚਾਹੀਦਾ। ਅਰਦਾਸ ਵਿੱਚ ਤੇ ਸਤ ਸੰਗ ਵਿੱਚ ਕਿੱਡੀ ਪਾਵਰ ਹੈ, ਸਤ ਸੰਗ ਵਿੱਚ ਕਿੱਡੀ ਸ਼ਕਤੀ ਹੈ। ਕਦੇ ਵੀ ਗੁਰੂ ਤੇ ਸਤ ਸੰਗਤ ਤੇ ਜਾਂ ਅਰਦਾਸ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਆਖੋ ਸਤਨਾਮ। ਕਿੱਥੋਂ ਬਣ ਗਈ? ਕਹਿੰਦੀ ਰਾਜਨ, ਉਹ ਸੁਨਿਆਰਾ ਕੋਈ ਹੋਰ ਨਹੀਂ, ਉਹ ਤੇ ਸਤ ਸੰਗ ਵਿੱਚ ਵਸਦਾ ਹਾਂ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਉਹ ਤਾਂ ਸਤ ਸੰਗਤ ਵਿੱਚ ਵਸਦਾ ਆ। ਅੱਛਾ ਚੱਲ ਫਿਰ ਮੈਨੂੰ ਲੈ ਕੇ ਚੱਲ ਕਿੱਥੇ। ਸਤਸੰਗ ਵਿੱਚ ਗਿਆ ਤੇ ਕਹਿੰਦੇ ਉਹਨਾਂ ਨੂੰ ਨਾ, ਸਤਸੰਗੀਆਂ ਨੂੰ, ਸਾਧੂਆਂ ਨੂੰ ਕਿਹਾ, ਜੀ ਤੁਸੀਂ ਇਹ ਸਤਸੰਗ ਮੇਰੇ ਮਹਿਲਾਂ ਵਿੱਚ ਕਰੋ ਜਾ ਕੇ, ਤੁਹਾਡਾ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਵੀ ਹੋਏਗਾ, ਤੁਸੀਂ ਉੱਥੇ ਬਹਿ ਕੇ ਪ੍ਰਚਾਰ ਵੀ ਕਰਿਓ। ਭਾਵ ਇੰਨਿਆਂ ਸਤਸੰਗ ਦਾ ਅਸਰ ਸੀ ਉਹਦੇ ਉੱਤੇ, ਉਹ ਆਪ ਨਹੀਂ ਬਦਲੀ ਮਾਹੌਲ ਦੇਖ ਕੇ, ਮਹਿਲਾਂ ਦਾ ਮਾਹੌਲ ਦੇਖ ਕੇ, ਪਰ ਰਾਜੇ ਨੂੰ ਜ਼ਰੂਰ ਬਦਲ ਦਿੱਤਾ। ਆਖੋ ਸਤਨਾਮ। ਇਸ ਕਰਕੇ ਭਾਈ ਦੁਨੀਆ ਦੀਆਂ ਗੱਲਾਂ ਵਿੱਚ ਆ ਕੇ ਆਪ ਨਾ ਬਦਲੋ। ਜੇ ਸਤਸੰਗੀ ਹੋ ਤਾਂ ਸਤਸੰਗੀ ਤੁਸੀਂ ਬਣਾਉਣ ਦੀ ਕੋਸ਼ਿਸ਼ ਕਰੋ।
ਬੜੇ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ ਸਮਾਜ ਦੇ ਅੰਦਰ, ਪਰ ਸਿੱਖੀ ਸਿੱਖਿਆ ਗੁਰ ਵਿਚਾਰ ਨਾਨਕ ਨਦਰੀ ਨਦਰ ਨਿਹਾਲ। ਜਿਨ੍ਹਾਂ ਨੂੰ ਸਤਸੰਗ ਪ੍ਰਾਪਤ ਹੋ ਜਾਂਦੀ ਹੈ, ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਉਹਨਾਂ ਦਾ ਕੈਸਾ ਜੀਵਨ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਆ ਉਹ ਇਦਾਂ ਹੋ ਜਾਂਦੇ ਆ, ਜਿਉਂ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ, ਇਸੇ ਤਰ੍ਹਾਂ ਸਤਸੰਗੀ ਮਨੁੱਖ, ਨਾਮ ਜਪਣ ਵਾਲਾ ਮਨੁੱਖ ਜਦੋਂ ਇੱਕ ਵਾਰੀ ਸਤਸੰਗ ਨਾਲ ਜੁੜ ਜਾਂਦਾ ਹੈ, ਸਤਸੰਗ ਦਾ ਐਸਾ ਅਸਰ ਹੈ ਕਿ ਉਹ ਸਤਸੰਗ ਛੱਡ ਨਹੀਂ ਸਕਦਾ। ਜਿੰਨਾ ਚਿਰ ਅਸੀਂ ਸਤਸੰਗ ਬਿਨਾਂ ਰਹਿ ਨਾ ਸਕਦੇ ਹੋਈਏ, ਸਮਝ ਲਓ ਸਾਡੇ ਤੇ ਬਖਸ਼ਿਸ਼ ਹੈ, ਕਿਰਪਾ ਹੈ। ਉਹ ਸੱਪ ਹੀ ਕਾਹਦਾ ਹੈ, ਉਹ ਨਾਗ ਹੀ ਕਾਹਦਾ ਹੈ ਕਿ ਜੋ ਨਾਦ ਤੇ ਜਦੋਂ ਸਪੇਰਾ ਬੀਨ ਵਜਾਉਂਦਾ ਤੇ ਬੀਨ ਤੇ ਆਵੇ ਨਾ। ਇਸੇ ਤਰ੍ਹਾਂ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਜਿਉ ਨਹੀਂ ਸਕਦੀ, ਸਤਸੰਗੀ ਇਸ ਤਰ੍ਹਾਂ ਦਾ ਹੋ ਜਾਂਦਾ ਹੈ। ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ। ਬੂੰਦ ਬਿਹੂਣਾ ਚਾਤ੍ਰਿਕੋ, ਚਾਤ੍ਰਿਕ ਜਿਵੇਂ ਬੰਬੀਹਾ ਇੱਕ ਬੂੰਦ ਲਈ ਤਰਸਦਾ ਹੈ, ਇਸੇ ਤਰ੍ਹਾਂ ਫਿਰ ਸਤਸੰਗੀ ਮਨੁੱਖ ਹੈ ਨਾ ਜਿਹੜਾ, ਉਹ ਉਸੇ ਤਰ੍ਹਾਂ ਬੂੰਦ ਨੂੰ ਜਿਵੇਂ ਪਪੀਹਾ ਤਰਸਦਾ, ਇਉਂ ਤੜਫਦਾ ਹੈ। ਕਿਉ ਕਰ ਤ੍ਰਿਪਤਾਵੈ, ਨਾਦ ਕਰੰਕੈ ਬੇਧਿਆ ਸਨਮੁਖ ਉਠਤਾਵੈ। ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਜਿਵੇਂ ਭੌਰਾ ਕਾਹਦਾ ਲੋਭੀ ਬਾਸ਼ਨਾ ਵਿੱਚ ਬੱਝਿਆ ਹੋਇਆ ਆਪਣੇ ਆਪ ਨੂੰ ਫੁੱਲ ਦੇ ਅੰਦਰ ਬੰਨ੍ਹ ਬੈਠਦਾ ਹੈ, ਤਿਉ ਸੰਤ ਜਨਾ ਹਰ ਪ੍ਰੀਤ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਸੰਤ ਜਨਾਂ ਦੀ, ਗੁਰਮੁਖ ਜਨਾਂ ਦੀ ਪ੍ਰੀਤ ਐਸੀ ਹੈ, ਦੇਖ ਦਰਸ ਅੰਗਾਵੈ। ਤਾਂ ਕਰਕੇ ਗੁਰਮੁਖਾਂ ਦੇ, ਸੰਤਾਂ ਦੇ ਕਾਰਜ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਕਾਰਜ ਕਿਉਂ ਸਵਰਦਾ? ਕਿਉਂਕਿ ਸਿਮਰਨ ਹੈ, ਬੰਦਗੀ ਹੈ। ਜਿੱਥੇ ਨਾਮ ਹੈ ਉੱਥੇ ਸਭ ਕੁਝ ਹੈ। ਕੱਲ ਸੁਣਿਆ ਸੀ, ਇੱਕ ਸਾਦਾ ਜੀਵਨ ਰਹਿਣ ਵਾਲਾ ਮਨੁੱਖ ਵੀ ਤ੍ਰਿਪਤ ਹੋ ਸਕਦਾ ਹੈ। ਤ੍ਰਿਪਤ ਨਾ ਹੋਵੇ ਤਾਂ ਮਹਾਰਾਜ ਕਹਿੰਦੇ ਆ ਬਿਨਾਂ ਸੰਤੋਖ ਨਹੀਂ ਕੋ ਰਾਜੈ। ਬਿਨਾਂ ਸਬਰ ਤੋਂ ਸੰਤੋਖ ਤੋਂ ਰਜਿਆ ਨਹੀਂ ਜਾ ਸਕਦਾ। ਰਜਾ ਸਕਦਾ ਤੇ ਇੱਕ ਸਬਰ ਰਜਾ ਸਕਦਾ ਹੈ, ਇੱਕ ਸੰਤੋਖ ਰਜਾ ਸਕਦਾ ਹੈ। ਤੇ ਸਤਸੰਗ ਦਾ ਅਸਰ ਜਿਨ੍ਹਾਂ ਤੇ ਹੋ ਜਾਂਦਾ, ਜਿੰਨਾ ਚਿਰ ਅਸਰ ਹੀ ਨਹੀਂ ਹੁੰਦਾ ਓਨਾ ਚਿਰ ਕੀ ਫਾਇਦਾ ਹੋਇਆ। ਇਸੇ ਤਰ੍ਹਾਂ ਜਦੋਂ ਅਸੀਂ ਬਾਣੀ ਪੜ੍ਹਨੇ ਨਾ, ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਜਪਜੀ ਸਾਹਿਬ ਦੇ ਪਾਠ ਕਰਨੇ, ਸੁਖਮਨੀ ਸਾਹਿਬ ਦੇ ਪਾਠ ਕਰਨੇ, ਜੇ 9 ਸੁਖਮਨੀ ਸਾਹਿਬ ਦੇ ਪਾਠ, 10 ਸੁਖਮਨੀ ਸਾਹਿਬ ਦੇ ਪਾਠ ਜਾਂ 11 ਜਪਜੀ ਸਾਹਿਬ ਦੇ ਪਾਠ ਕਰਦਾ ਹੈ ਤਾਂ ਉਹਦੇ ਵਿੱਚੋਂ ਇੱਕ ਪਾਠ ਵਿਚਾਰਨਾ ਸ਼ੁਰੂ ਕਰਦੇ। ਆਖੋ ਸਤਨਾਮ। ਜਿਵੇਂ ਹੁਣ ਜਪਜੀ ਸਾਹਿਬ ਦੇ ਪਾਠ, ਓਨਾ ਰਸ ਜ਼ਿਆਦਾ ਆਏਗਾ। ਮੰਨ ਲਓ ਆਪਾਂ ਜਪਜੀ ਸਾਹਿਬ ਦੇ ਪਾਠ ਕਰਦੇ ਹਾਂ, ਪਰ ਇੱਕ ਪਾਠ ਨੂੰ ਥੋੜਾ ਥੋੜਾ ਵਿਚਾਰਦੇ ਰਹੋ ਰੋਜ਼। ਜਿਵੇਂ 2-4 ਪੰਕਤੀਆਂ ਪਹਿਲੇ ਦਿਨ ਵਿਚਾਰੀਆਂ, ਫਿਰ 2-4 ਪੰਕਤੀਆਂ ਦੂਸਰੇ ਦਿਨ ਵਿਚਾਰ ਲਈਆਂ ਕਿ ਜਪਜੀ ਸਾਹਿਬ ਦੇ ਵਿੱਚ ਲਿਖਿਆ ਕੀ ਹੈ, ਜਪਜੀ ਸਾਹਿਬ ਕਹਿੰਦਾ ਕੀ ਆ। ਜਦੋਂ ਅਸੀਂ ਇੱਦਾਂ 11 ਪਾਠ ਜੇ ਜਪਜੀ ਸਾਹਿਬ ਦੇ ਕਰਦੇ ਹਾਂ ਤਾਂ ਇੱਕ ਪਾਠ ਜਪਜੀ ਸਾਹਿਬ ਦਾ ਵਿਚਾਰਨਾ ਜ਼ਰੂਰੀ ਹੈ, ਭਾਵ ਉਹਦੀ ਵਿਚਾਰ ਪੜ੍ਹਨੀ ਜਾਂ ਸੁਣਨੀ ਜ਼ਰੂਰੀ ਹੈ। ਫਿਰ ਸਮਝ ਵਿੱਚ ਫਿਰ ਆਨੰਦ ਵੱਖਰਾ ਹੈ। ਫਿਰ ਸਤਸੰਗ ਦਾ ਜਦੋਂ ਅਸਰ ਅੰਦਰ ਬਹਿ ਜਾਂਦਾ ਫਿਰ ਕੋਈ ਤੋੜ ਨਹੀਂ ਸਕਦਾ। ਬੜੀ ਪੁਰਾਣੀ ਵਿਚਾਰ ਹੈ, ਕਈ ਵਾਰੀ ਤਕਰੀਬਨ 2-4 ਮਹੀਨਿਆਂ ਬਾਅਦ ਆਪਾਂ ਇਹ ਵਿਚਾਰ ਹੈ ਜਿਹੜੀ ਇਹ ਸਰਵਣ ਕਰਦੇ ਹਾਂ ਸਾਖੀ, ਜਿਹਦੇ ਵਿੱਚੋਂ ਸਤ ਸੰਗਤ ਦੇ ਅਸਰ ਦੀ ਗੱਲ ਤੇ ਅਰਦਾਸ ਦੀ ਤਾਕਤ ਦਾ ਪਤਾ ਲੱਗਦਾ ਹੈ। ਇਹ ਸਾਖੀ ਵੀ ਹੁਣ ਬਣਾਈ ਨਹੀਂ ਹੋਈ, ਇਹ ਸਾਖੀ ਦੀ ਗਵਾਹੀ ਭਾਈ ਗੁਰਦਾਸ ਜੀ ਭਰਦੇ ਆ। ਆਖੋ ਸਤਨਾਮ। ਕਿਤੇ ਭਾਵਨਾ ਬਣ ਜਾਏ। ਭਾਈ ਗੁਰਦਾਸ ਜੀ ਇਸ ਸਾਖੀ ਨੂੰ ਆਪਣੀ ਵਾਰ ਦੇ ਅੰਦਰ ਬਿਆਨ ਕਰਦੇ ਆ, ਜਿਨ੍ਹਾਂ ਤੋਂ ਬਾਣੀ ਲਿਖਾਈ ਗੁਰੂ ਸਾਹਿਬ ਜੀ ਨੇ। ਉਹ ਕਹਿੰਦੇ ਆ ਕਿ ਸੁਖ ਰਾਜੇ ਹਰੀ ਚੰਦ ਘਰ, ਨਾਰ ਸੁਤਾਰਾਂ ਲੋਚਣ ਰਾਣੀ।
ਰਾਜਾ ਹਰੀਚੰਦ ਹੈ, ਉਹਦੀ ਰਾਣੀ ਹੈ ਤਾਰਾ ਰਾਣੀ। ਸਤਸੰਗਤ ਦੇ ਅਸਰ ਦੀ ਗੱਲ ਬਹੁਤ ਗਿਆਨ ਮਿਲਦਾ ਇਹਦੇ ਵਿੱਚ, ਪਰ ਜੇ ਕਿਤੇ ਯਾਦ ਹੋ ਜੇ, ਧਿਆਨ ਨਾਲ ਸੁਣੀਏ ਤਾਂ। ਹੁਣ ਰਾਣੀ ਰਹਿੰਦੀ ਹੈ, ਚੋਂ ਕਈ ਪ੍ਰਕਾਰ ਦਾ ਗਿਆਨ ਮਿਲਦਾ। ਰਾਣੀ ਰਹਿੰਦੀ ਹੈ ਆਪਣੇ ਨਾਨਕੇ ਘਰ, ਤਾਰਾ ਰਾਣੀ ਆਪਣੇ ਨਾਨਕੇ ਘਰ ਰਹਿੰਦੀ ਹੈ। ਨਾਨਕੇ ਪਰਿਵਾਰ ਹੈ ਜਿਹੜਾ ਉਹ ਗੁਰਮਤਿ ਨਾਲ ਜੁੜਿਆ ਹੋਇਆ, ਸਿੱਖੀ ਸੇਵਕੀ ਨਾਲ ਜੁੜਿਆ ਹੋਇਆ। ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ ਤੇ ਨਾਮ ਜਪਣ ਜਪਾਉਣ ਵਾਲਿਆਂ ਦੀ, ਸਾਧੂਆਂ ਦੀ ਸੰਗਤ ਕਰਨੀ, ਜਿਹੜੇ ਪਰਮਾਤਮਾ ਨਾਲ, ਅਕਾਲ ਪੁਰਖ ਨਾਲ ਜੋੜਨ ਵਾਲੇ ਆ, ਭਾਵ ਚੰਗੇ ਪਾਸੇ ਲੱਗ ਜਾਣਾ। ਹੁਣ ਜਿੱਧਰ ਨੂੰ ਵੱਡੇ ਜੁੜੇ ਹੋਏ ਆ, ਮਾਤਾ ਪਿਤਾ ਜੁੜੇ ਹੋਏ ਆ, ਸੁਭਾਵਿਕ ਹੈ ਵੀ ਬੱਚੇ ਉਧਰ ਨੂੰ ਹੀ ਜੁੜ ਜਾਂਦੇ ਆ। ਤੇ ਹੁਣ ਨਾਨਕੇ ਘਰ ਰਹਿੰਦੀ ਹੈ, ਸੇਵਾ ਸਿਮਰਨ ਵਿੱਚ ਲੱਗ ਗਈ। ਇੰਨੀ ਕੁ ਲਗਨ ਪੱਕ ਗਈ ਕਿ ਸਤਸੰਗ ਤੇ ਨਾਮ ਜਪਣਾ ਉਹਦੀ ਰੂਹ ਦੀ ਖੁਰਾਕ ਬਣ ਗਈ। ਆਖੋ ਸਤਨਾਮ। ਹੁਣ ਖੁਰਾਕ ਬਿਨਾਂ ਬੰਦਾ ਰਹਿ ਨਹੀਂ ਨਾ ਸਕਦਾ। ਜਿਹੜੀ ਚੀਜ਼ ਖੁਰਾਕ ਬਣ ਜੇ ਵੀ ਇਹ ਤੇ ਮੈਂ ਖਾਣਾ ਹੀ ਖਾਣਾ, ਆਪਾਂ ਕਹਿੰਦੇ ਆ ਜਿਵੇਂ ਪ੍ਰਸ਼ਾਦੇ ਬਿਨਾਂ ਬੰਦਾ ਰਹਿ ਨਹੀਂ ਸਕਦਾ। ਜਦੋਂ ਸਤਸੰਗ ਤੇ ਨਾਮ ਸਾਡੀ ਖੁਰਾਕ ਬਣ ਜਾਂਦੀ ਹੈ ਨਾ ਸਾਧ ਸੰਗਤ ਜੀ, ਫਿਰ ਅਸੀਂ ਰਹਿ ਨਹੀਂ ਸਕਦੇ। ਹੁਣ ਰੋਜ਼ਾਨਾ ਸਤਸੰਗ ਕਰਨੀ ਤੇ ਰੂਹ ਦੀ ਖੁਰਾਕ ਬਣ ਗਈ। ਹੁਣ ਤਾਰਾ ਰਾਣੀ ਜਦੋਂ ਜਵਾਨ ਹੋਈ, ਉਹਦਾ ਵਿਆਹ ਵੀ ਤਾਂ ਕਰਨਾ ਸੀ ਤੇ ਵਿਆਹੀ ਗਈ। ਭਾਵ ਕੀ ਹੈ, ਜਦੋਂ ਸਤਸੰਗ ਦਾ ਅਸਰ ਬੰਦੇ ਤੇ ਹੋ ਜਾਂਦਾ ਨਾ, ਸਤਸੰਗੀ ਨੂੰ ਨਹੀਂ ਕੋਈ ਬਦਲ ਸਕਦਾ, ਸਤਸੰਗੀ ਦੂਜੇ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ। ਆਖੋ ਸਤਨਾਮ। ਉਹ ਸਤਸੰਗੀ ਕਾਹਦਾ ਜਿਹੜਾ ਇੱਥੇ ਜਾ ਕੇ ਆਪ ਹੀ ਬਦਲ ਗਿਆ। ਦੂਸਰਿਆਂ ਦੀਆਂ ਗੱਲਾਂ ਵਿੱਚ ਆ ਕੇ, ਮਨ ਦੇ ਪਿੱਛੇ ਤੁਰਨ ਵਾਲਿਆਂ ਦੀਆਂ ਗੱਲਾਂ ਵਿੱਚ ਆ ਕੇ ਆਪ ਹੀ ਬਦਲ ਗਿਆ। ਥੋੜ੍ਹੀਆਂ ਜਿਹੀਆਂ ਇੱਧਰ ਉੱਧਰ ਦੀਆਂ ਗੱਲਾਂ ਸੁਣਾਈਆਂ, ਸਿੱਖੀ ਛੱਡ ਬੈਠਾ, ਗੁਰੂ ਛੱਡ ਬੈਠਾ। ਕਾਹਦਾ ਸਿੱਖ ਹੈ? ਕੈਸੀ ਪ੍ਰੀਤ ਹੈ, ਜਿਉ ਮਛਲੀ ਬਿਨ ਪਾਣੀਆਂ ਕਿਉ ਜੀਵਨ ਪਾਵੈ। ਉਹਦਾ ਤਾਂ ਇਹੋ ਜਿਹਾ ਜੀਵਨ ਬਣ ਜਾਂਦਾ ਹੈ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ, ਉਹ ਰਹਿ ਨਹੀਂ ਸਕਦਾ।
ਜਿੱਦਣ ਐਸੀ ਭੁੱਖ ਬਣ ਗਈ ਅੰਦਰ, ਉਹ ਹਮੇਸ਼ਾ ਆਪਣੀ ਸਿੱਖੀ, ਆਪਣਾ ਧਰਮ ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਰਹੀਏ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਬਾਣੀ ਦੇ ਅੰਦਰ ਸਮਝਾਉਂਦੇ ਆ ਕਿ ਕੈਸੀ ਪ੍ਰੀਤ ਹੋਣੀ ਚਾਹੀਦੀ ਹੈ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕੈ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਂਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅੰਗਾਵੈ। ਆਖੋ ਸਤਨਾਮ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।